Tarn ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਵਿਵਾਦ ਦੇ ਚੱਲਦਿਆਂ ਦਿਨ ਦਿਹਾੜੇ ਇੱਕ ਬੰਦੇ ਨੂੰ 6 ਗੋਲੀਆਂ ਮਾਰ ਕੇ ਤੇ ਉਸ ਦਾ ਕਤਲ ਕਰ ਦਿੱਤਾ ਗਿਆ। ਪੂਰਾ ਮਾਮਲਾ ਜਾਣ ਕੇ ਤੁਹਾਡੇ ਹੋਸ਼ ਉੱਡ ਜਾਣਗੇ ਕਿ ਆਖਰਕਾਰ ਅੱਜ ਕੱਲ ਲੋਕਾਂ ਦੇ ਵਿੱਚ ਸਬਰ ਕਿੱਥੇ ਚਲਿਆ ਗਿਆ ਹੈ। ਜੀ ਹਾਂ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਪੂਰਾ ਪਿੰਡ ਇਕੱਠਾ ਹੋਇਆ, ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਦਿਨ ਦਿਹਾੜੇ ਇੱਕ ਬੰਦੇ ਨੂੰ 6 ਗੋਲੀਆਂ ਮਾਰ ਕੇ ਪਿੰਡ ਦੇ ਵਿੱਚ ਸ਼ਰੇਆਮ ਉਸਦੇ ਹੀ ਘਰ ਦੇ ਬਾਹਰ, ਐਨ ਗੇਟ ਦੇ ਬਾਹਰ ਉਸਦੇ 6 ਗੋਲੀਆਂ ਮਾਰੀਆਂ ਗਈਆਂ ਔਰ ਉਸਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਪਹੁੰਚੀ ਹੋਈ ਹੈ, ਜਾਇਜ਼ਾ ਲਿਆ ਹੈ ਮੌਕੇ ਦਾ। ਤੁਸੀਂ ਦੇਖ ਸਕਦੇ ਹੋ, ਡੈੱਡ ਬਾਡੀ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ। ਤਾਂ ਦਰਅਸਲ ਜਿਸ ਬੰਦੇ ਦਾ ਕਤਲ ਕੀਤਾ ਗਿਆ ਹੈ, ਜਿਹਦੇ 6 ਗੋਲੀਆਂ ਬੇਰਹਿਮੀ ਦੇ ਨਾਲ ਮਾਰੀਆਂ ਗਈਆਂ, ਉਹਦੇ ਘਰ ਦੇ ਬੈਕ ਸਾਈਡ ਤੇ ਕਿਸੇ ਦਾ ਖੇਤ ਸੀ, ਉਹਨੇ ਸਬਜ਼ੀਆਂ ਬੀਜੀਆਂ ਸੀਗੀਆਂ ਔਰ ਉਹ ਗਰੀਬ ਬੰਦਾ, ਉਹਦੇ ਘਰ ਦੇ ਜਿਹੜੀਆਂ ਨੀਹਾਂ ਸੀ ਉਹਦੇ ਵਿੱਚ ਪਾਣੀ ਪੈ ਰਿਹਾ ਸੀ, ਜਿਵੇਂ ਕਿ ਘਰ ਵਾਲਿਆਂ ਨੇ ਦੱਸਿਆ, ਔਰ ਉਹਨੇ ਸਿਰਫ ਕੀਤਾ ਹੈ ਕਿ ਖੇਤ ਦੇ ਵਿੱਚੋਂ ਮਿੱਟੀ ਚੱਕ ਕੇ ਤੇ ਆਪਣੇ ਘਰ ਦੀਆਂ ਨੀਹਾਂ ਨੂੰ ਲਾਈ ਹੈ, ਨਾਲ ਨਾਲ ਮਿੱਟੀ ਲਾ ਲਈ। ਔਰ ਇੰਨੇ ਦੇ ਵਿੱਚ ਹੀ ਜਿਹਦੇ ਖੇਤਾਂ ਦੇ ਵਿੱਚੋਂ ਮਿੱਟੀ ਚੁੱਕੀ ਹੈ, ਉਸ ਬੰਦੇ ਨੂੰ ਗੁੱਸਾ ਆਉਂਦਾ ਹੈ ਕਿ ਤੂੰ ਮਿੱਟੀ ਕਿਵੇਂ ਚੱਕ ਲਈ ਮੇਰੇ ਖੇਤ ਦੇ ਵਿੱਚੋਂ। ਤਾਂ ਇਸੇ ਗੱਲ ਨੂੰ ਲੈ ਕੇ, ਇੰਨੀ ਜਿੰਨੀ ਰੰਜਿਸ਼ ਨੂੰ ਲੈ ਕੇ ਉਸ ਬੰਦੇ ਨੇ ਗੋਲੀਆਂ ਜਿਹੜੀਆਂ ਨੇ ਉਹ ਮਾਰ ਕੇ ਤੇ ਉਸ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। 6 ਗੋਲੀਆਂ ਲਗਾਤਾਰ ਸਰੀਰ ਦੇ ਵਿੱਚ ਮਾਰੀਆਂ ਨੇ ਔਰ ਇੱਕ ਗੋਲੀ ਜਦੋਂ ਦਿਲ ਦੇ ਕੋਲ ਜਾ ਵੱਜਦੀ ਹੈ, ਦਿਲ ਦੇ ਵਿੱਚ ਵੱਜਦੀ ਹੈ, ਤਾਂ ਮੌਕੇ ਤੇ ਹੀ ਬੰਦਾ ਜਿਹੜਾ ਆ ਉਹ ਡੈੱਡ ਹੋ ਜਾਂਦਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਪੂਰਾ ਪਿੰਡ ਜਿਹੜਾ ਆ ਉਹ ਇਕੱਠਾ ਹੋਇਆ ਹੈ। ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਬਣਿਆ ਹੋਇਆ। ਹਾਲਾਂਕਿ ਮੁਲਜ਼ਮ ਜਿਹੜਾ ਆ ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ, ਉਸ ਦੀ ਭਾਲ ਅਜੇ ਵੀ ਜਾਰੀ ਹੈ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ, 302 ਦੇ ਤਹਿਤ ਮਾਮਲਾ ਜਿਹੜਾ ਆ ਉਹ ਦਰਜ ਕਰ ਲਿਆ ਗਿਆ ਹੈ। ਪਹਿਲਾਂ IPC 302 ਸੀ, ਹੁਣ BNS ਦੇ ਤਹਿਤ ਮਾਮਲਾ ਜਿਹੜਾ ਆ ਉਹ ਦਰਜ ਕੀਤਾ ਗਿਆ। ਪਰ ਇੱਥੋਂ ਇਹ ਵੀ ਸਵਾਲ ਉੱਠਦਾ ਹੈ ਕਿ ਅੱਜ ਕੱਲ ਸਬਰ ਨਾਂ ਦੀ ਚੀਜ਼ ਜਿਹੜੀ ਆ ਲੋਕਾਂ ਦੇ ਵਿੱਚ ਉਹ ਨਹੀਂ ਰਹੀ। ਮਾਸਾ ਜਿੰਨੀ ਵੀ ਚੀਜ਼ ਤੋਂ ਅੱਜ ਕੱਲ ਲੜਾਈ ਹੋ ਜਾਂਦੀ ਹੈ, ਖੂਨ ਖਰਾਬਾ ਹੋ ਜਾਂਦਾ ਹੈ, ਖੂਨੀ ਝੜਪ ਹੋ ਜਾਂਦੀ ਹੈ। ਜਿਵੇਂ ਇਹ ਕੁਣ ਖੇਤਾਂ ਦੇ ਵਿੱਚੋਂ ਉਹ ਗਰੀਬ ਬੰਦੇ ਨੇ, ਜਿਹਦਾ ਘਰ ਸੀਗਾ, ਉਹਨੇ ਆਪਣੇ ਘਰ ਦੇ ਨੀਹਾਂ ਦੇ ਨਾਲ ਮਿੱਟੀ ਚੱਕ ਕੇ ਬਸ ਲਾਈ ਹੈ। ਸੋ ਇਸੇ ਗੱਲ ਨੂੰ ਹੀ ਲੈ ਕੇ ਜਿਹਦੇ ਖੇਤਾਂ ਦੇ ਵਿੱਚੋਂ ਮਿੱਟੀ ਚੱਕੀ ਗਈ, ਉਹ ਖੇਤ ਦੇ ਮਾਲਕ ਨੇ ਤਾੜ-ਤਾੜ ਗੋਲੀਆਂ ਆਪਣੇ ਲਾਇਸੈਂਸੀ ਪਿਸਟਲ ਦੇ ਨਾਲ ਉਸ ਬੰਦੇ ਦੇ ਮਾਰੀਆਂ ਔਰ ਉਸ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। 6 ਗੋਲੀਆਂ ਲਗਾਤਾਰ ਮਾਰੀਆਂ ਨੇ ਔਰ ਦਿਨ ਦਿਹਾੜੇ ਇਹ ਦੇਖ ਸਕਦੇ ਹੋ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਰ ਦੇ ਐਨ ਬਿਲਕੁਲ ਬਾਹਰ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਔਰ ਮੌਕੇ ਤੇ ਹੁਣ ਪੁਲਿਸ ਪਹੁੰਚੀ ਹੈ। ਡੈੱਡ ਬਾਡੀ ਨੂੰ ਪੋਸਟਮਾਰਟਮ ਲਈ ਭਿਜਵਾ ਦਿੱਤਾ ਗਿਆ ਹੈ ਤੇ ਪਰਚਾ ਦਰਜ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਦੀ ਭਾਲ ਜਾਰੀ ਹੈ ਔਰ ਅਗਲੇਰੀ ਕਾਰਵਾਈ ਜਿਹੜੀ ਆ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਆਲੇ ਦੁਆਲੇ ਜਿੱਥੇ ਪੁਲਿਸ ਜਾਂਚ ਕਰ ਰਹੀ ਹੈ। ਪੂਰਾ ਪਿੰਡ ਜਿਹੜਾ ਆ ਉਹ ਇਕੱਠਾ ਹੋਇਆ ਹੈ ਔਰ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਰੂਹ ਕੰਬਾਊ ਇਹ ਵਾਰਦਾਤ ਜਿਹੜੀ ਹੈ ਪਿੰਡ ਦੇ ਵਿੱਚ ਉਹ ਵਾਪਰੀ ਹੈ। ਇੱਕ ਬੰਦੇ ਨੂੰ 6 ਗੋਲੀਆਂ ਮਾਰ ਕੇ ਉਸ ਦਾ ਦਿਨ ਦਿਹਾੜੇ ਬੇਰਹਿਮੀ ਦੇ ਨਾਲ ਨਿੱਕੀ ਜਿਹੀ ਗੱਲ ਤੋਂ।